ਇਹ ਮੇਰਾ ਕੰਮ ਨਹੀਂ ਲੈ ਰਿਹਾ ਮੇਰੀ ਗੱਲ ਸੁਣੋ ਆਪਾਂ ਇਕੱਠੇ ਕੰਮ ਕਰਦੇ ਆਂ ਫਤਰੀ ਹੋਈ ਆ ਮੈਨੂੰ ਕੁਝ ਹੋਊਗਾ ਮੈਂ ਕਰਾਂਗਾ ਬਾਬਾ ਕਿੱਥੇ ਆਏ ਬਈ ਫਾਈਬਰ ਆਉਣੀ ਹੋਈ ਆ ਮੈਂ ਕਰਾਂਗਾ ਉਹਨਾਂ ਫਤੂਦਾਰਾਂ ਕੋਲੋਂ ਇਹਦਾ ਕੁਝ ਹੋਊਗਾ ਮੈਨੂੰ ਕੁਝ ਹੋਏਗਾ ਮੈਨੂੰ ਲੋਕਾਂ ਨਾਲ ਬੜੀ ਆਵਾਜ਼ ਆਉਂਦੀ ਆ ਯਾਰ ਬੜਾ ਕੰਮ ਕਰਦੇ ਨੇ ਆਉਂਦੀ ਆ ਬੜੀ ਮੈਂ ਇਹਨੂੰ ਜੋ ਆਂ ਜੋ ਕਰਦੇ ਨੇ ਭਾਈ ਸਾਹਿਬ ਮੇਰੇ ਸਿਕਾ ਨਹੀਂ ਆਇਆ ਕੋਈ ਨਾ ਯੂ ਲਾ ਵੀ ਆ ਗਈ ਹੋਏ ਇਹੋ ਮੁੰਡਾ ਹੁਣ ਪਾਜੀ ਇੰਨਾ ਵੇਖੋ ਪਾਜੀ ਨਹੀਂ ਕੋਈ ਗਲਤੀ ਕਰੀ ਮੈਂ ਪਟਾਕੇ ਲੈ ਆਣਾ ਤੇ ਮੈਂ ਕੋਈ ਗਲਤੀ ਨਹੀਂ ਮੇਰੇ ਤੋਂ ਵੀਡੀਓ ਰਾਤ ਪਾਜੀ ਪਟਾਕੇ ਲੈ ਆਣਾ ਬਾਈ ਮੈਂ ਕਹਿੰਦਾ ਪਟਾਕੇ ਲੈ ਕੇ ਆਣਾ ਮੇਰੇ ਕੋਲ ਕੋਈ ਵੀਡੀਓ ਹੈ ਜਿਹੜੀ ਮੈਂ ਚੋਰੀ ਪਾਜੀ ਵੀਡੀਓ ਚੋਰੀ ਬਣਾਈ ਵੀਡੀਓ ਚੋਰੀ ਬਣਾਈ ਮੈਂ ਵੀਡੀਓ ਚੋਰੀ ਨਹੀਂ ਆਇਆ ਪਾਜੀ ਕੋਈ ਗਲਤ ਮੈਂ ਪਟਾਕੇ ਲੈਣ ਆਇਆ ਬਾਈ ਮੈਂ ਵੀਡੀਓ ਨਹੀਂ ਚੋਰੀ ਲੈ ਆਇਆ ਔਰ ਲਾਈ ਤਸਵੀਰਾਂ ਵੀ ਦੇਖ ਰਹੀ ਜੋ ਜਿਹੜਾ ਦੁਕਾਨਦਾਰੇ ਵੱਲੋਂ ਕਹਿ ਜਾ ਰਹੇ ਕਿ ਮੈਂ ਪਟਾਕੇ ਲੈਣ ਆਇਆ ਸੀ ਤੇ ਤੁਸੀਂ ਦੇਖ ਸਕਦੇ ਹੋ ਕਿਦਾਂ ਭੱਜ ਰਹੇ ਨੇ ਬਿਆਨ ਦੇਣ ਤੋਂ ਕਰ ਰਹੇ ਨੇ ਇਨਕਾਰ ਤੋਂ ਅਸੀਂ ਗੱਲ ਵਾਹ ਹੋਰ ਵੀ ਇਹਨਾਂ ਨਾਲ ਕਰਦੇ ਤੇ ਅੱਗੇ ਹੋ ਜਿੰਦਾ ਭਾਈ ਅਸੀਂ ਗੱਲ ਵਾਹ ਕਰਦੇ ਇਹਨਾਂ ਨਾਲ ਜਿਹੜੋ ਸੁੱਕੀ ਕਹਿਣਾ ਇਹਨਾਂ ਦਾ ਕੀ ਕਰ ਰਹੇ ਨੇ ਇਹ ਐਵੇਂ ਮਹਿਲ ਗਾਣੇ ਹੋ ਰਹੇ ਨੇ ਭਾਈ ਨਾ ਦੇ ਕਿਉਂ ਜਾ ਰਹੇ ਪਟਾਕੇ ਲੈਣ ਤੋ ਤੁਸੀਂ ਦੇਖੋ ਜਿਹੋ ਐਕਟਿਵਾਂ ਲੈ ਕੇ ਫਰਾਰ ਹੋ ਚੁੱਕੇ ਨੇ ਸਾਰੇ ਜਿਹੜੇ ਜਿਹੜੇ 10ਵੀਂ ਜਿਹੜੀ 10ਵੀਂ ਜਿਹੜੀ ਦੁਕਾਨ ਦਾ ਜਿਹੜਾ ਕੱਗਿਆ ਕਰਨ ਪਹੁੰਚੇ ਸੀਗੇ ਤੋ ਪੂਰੀ ਮਾਰਕੀਟ ਵੱਲੋਂ ਜਿਹੜਾ ਬੰਦੇ ਨੂੰ ਪੁੱਛਿਆ ਗਿਆ ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਮੈਂ ਅੱਜ ਪਟਾਕੇ ਲੈਣ ਮਾਰਕੀਟ ਵਿੱਚ ਪਹੁੰਚਿਆ ਸੀ ਤੋ ਅਸੀਂ ਦੁਬਾਰਾ ਫਿਰ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਆਖਰ ਸੱਚ ਕੀ ਹੈਗਾ ਹਾਂਜੀ ਸਰ ਉਹ ਸਰ ਸਰ ਗੱਲ ਤਾਂ ਸੁਣ ਲੋ ਬਈਲਾ ਓ ਭਾਈ ਯਾਰ ਜੱਸ ਕਹਿ ਰਹੇ ਆ ਠੱਕੇ ਲੈਣ ਆਏ ਵੀਰੇ ਮੈਨੂੰ ਕਿਉਂ ਮਗਰ ਪਿਆ ਗਿਆ ਯਾਰ ਐ ਤੂੰ ਠੱਕੇ ਲੈਣ ਆਇਆ ਹਾਂ ਤੇ ਮੈਨੂੰ ਕਿਉਂ ਮਗਰ ਪਿਆ ਗਿਆ ਯਾਰ ਤੇ ਫੇਰ ਭੱਜ ਗਿਆ ਰੇਓ ਫੇਰ ਭੱਜ ਰਿਹਾ ਮੈਂ ਟੁੱਟ ਰਿਹਾ ਟੁੱਟ ਰਿਹਾ ਵਾ ਆ ਤੂੰ ਹੀ ਦੇਖ ਸਕਦੇ ਹੋ ਜੋ ਮਾਰਕੀਟ ਵਾਲੋ ਇਕੱਠੇ ਹੋ ਕੇ ਆਏ ਨੇ ਤੇ ਸਾਰੇ ਫਰਾਰ ਹੋ ਚੁੱਕੇ ਨੇ ਸਤਿ ਰਾਜੀ ਹੁਣ ਵਿਵਾਦ ਹੋਇਆ ਦੁਕਾਨ ਵਿਵਾਦ ਭਾਈ ਸਾਹਿਬ ਇੱਥੇ ਮਾਲਕ ਕੌਣ ਸੀਗਾ ਜਿਹੜਾ ਦਸਵੀਂ ਦੁਕਾਨ ਨਜਾਇਜ਼ ਖੋਲ ਰਿਹਾ ਸੀ ਇਹ ਬੌਜੀ ਖੜੇ ਇਹਨਾਂ ਦਾ ਬੇਟਾ ਹੀ ਸੀਗਾ ਜੀ ਅੱਛਾ ਜੀ ਇਹਨਾਂ ਦੀ ਫੈਮਿਲੀ ਸੀਗੀ ਸਾਰੀ ਇਹਨਾਂ ਦੇ ਸੀ ਹੱਥ ਜੋੜੇ ਸਾਰੀ ਮਾਰਕੀਟ ਨੇ ਵੀ ਪ੍ਰਸ਼ਾਸਨ ਨੇ ਜੋ ਤੁਹਾਨੂੰ ਦਿੱਤਾ ਆਪਾਂ ਉਹਨੇ ਦੇ ਵਿੱਚ ਅੱਗੇ ਵੀ ਕੰਮ 20 ਸਾਲ ਤੋਂ ਕਰਦੇ ਆ ਰਹੇ ਆ ਤੇ ਹੁਣ ਵੀ ਉਹੀ ਰਹਿਣਾ ਚਾਹੀਦਾ ਤੇ ਪ੍ਰਸ਼ਾਸਨ ਵੀ ਤੁਹਾਡਾ ਕੰਮ ਕਰਦੇ ਰਹੇ ਪਹਿਲਾਂ ਇੱਥੇ ਪਟਾਕੇ ਵੇਚਦੇ ਸੀ ਸਾਡੇ ਨਾਲ ਹੀ ਮਾਰਕੀਟ 'ਚ ਅੱਛਾ ਜੀ ਐਤਕੀ ਇਹ ਨਾ ਜੀ ਦੁਕਾਨ ਨਹੀਂ ਨਿਕਲੀ ਦੁਕਾਨ ਹੀ ਨਹੀਂ ਨਿਕਲੀ ਪਰ ਫਿਰ ਇੱਦਾਂ ਥੋੜੀ ਵੀ ਇੰਨਾਂ ਬੰਨਿਆਜ ਦੁਕਾਨ ਬਿਲਕੁਲ ਬਿਲਕੁਲ ਸਾਰੀ ਮਾਰਕੀਟ ਨੇ ਆ ਕੇ ਹੱਥ ਜੋੜੇ ਇਹਨਾਂ ਦੇ ਅੱਗੇ ਸਾਰੀ ਮਾਰਕੀਟ ਨੇ ਵੀ ਸਾਡਾ ਕੋਈ ਇਹ ਨਹੀਂ ਵੀ ਲੜਾਈ ਆਪਾਂ ਦਾ ਇਹ ਗੱਲ ਚਾਹਨੇ ਜੇ ਥੋੜੀ ਦੁਕਾਨ ਨਿਕਲੇ ਤੁਸੀਂ ਆਪਣੀ ਦੁਕਾਨ 'ਚ ਬੈਠੋ ਪਰ ਦਸਵੀਂ ਦੁਕਾਨ ਨਾ ਲਗਾਈ ਜਾਵੇ ਸਾਡੀ ਦਾ ਇਹ ਮੰਗ ਹੈ ਜੀ ਮੈਨੂੰ ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਮੈਂ ਤਾਂ ਪਟਾਕੇ ਲੈਣ ਆਇਆ ਮਾਰਕੀਟ ਭਾਜੀ ਪਰ ਇਹ ਗੱਲ ਗਲਤ ਆ ਥੋੜੀ ਖੜੇ ਆ ਦੇਖੋ ਕੀ ਗੁਣ ਹੁੰਦਾ ਹੈਗਾ ਅਸਲਾ ਲਾਵਾਂਗੇ ਸਾਡੇ ਕੋ ਕਹਿੰਦੇ ਲਿਸਾਂ ਉਹ ਵੀ ਹੈਗਾ ਆ ਪਰਮਿਸ਼ਨ ਵੀ ਆ ਬਾਜੀ ਮੰਗੋ ਨਾ ਪਰਮਿਸ਼ਨ ਫਿਰ ਹੁਣ ਚੱਲੇ ਕਿਉਂਗੇ ਬਾਜੀ ਪਤਾ ਨਹੀਂ ਤੁਹਾਨੂੰ ਪਤਾ ਜਿਹੜਾ ਚੋਰ ਬੰਦਾ ਹੋਊਗਾ ਆਪਣੀ ਗੱਲ ਪਿੱਛੋਂ ਭੱਜੂਗਾ ਬਾਜੀ ਜੇ ਪਟਾਕੇ ਲੈਣ ਆਏ ਸੀ ਖਾਲੀ ਆ ਤੇ ਕਿਉਂਗੇ ਲੈਓ ਪਟਾਕੇ ਬਾਜੀ ਉਹ ਤਾਂ ਕਹਿੰਦੇ ਅਸੀਂ ਲਵਾਈ ਨਹੀਂ ਹੈਗੀ ਇਹ ਦੁਕਾਨ ਬਾਜੀ ਇਹ ਦੁਕਾਨ ਉਹਨਾਂ ਨੇ ਹੀ ਲਵਾਈ ਆ ਸਾਨੂੰ ਕਿਉਂ ਇੱਕ ਮੇਰੀ ਮਾਰ ਕੇ ਪਾੜੇ ਇੱਕ ਮਿੰਟ ਮਾਰਕੀਟ ਚ ਬਾਜੀ ਇੰਨੇ ਗਾਹਕ ਆਏ ਹੋਰ ਅਸੀਂ ਕਿਸੇ ਹੋਰ ਬੰਦਿਆਂ ਨੂੰ ਤੁਹਾਨੂੰ ਕਹਤਾ ਜਿਹੜੇ ਬੰਦੇ ਇੱਥੇ ਸੀਗੇ ਪੱਜ ਕੇ ਭੱਜੇ ਕਿਉਂ ਮੂੰਹ ਢੱਕ ਕੇ ਬਾਜੀ ਇਹਨਾਂ ਨੇ ਮੂੰਹ ਕਿਉਂ ਟਕਿਆ ਭਾਈ? ਹਾਂ ਸਹੀ ਗੱਲ। ਦੱਸੋ ਪਹਿਲਾਂ ਭਾਜੀ। ਨਹੀਂ ਇੱਕ ਪਾਸੋਂ ਗਿਆ ਜਾ ਰਿਹਾ ਕਿ ਅਸੀਂ ਮਾਰਕੀਟ ਦੇ ਪਟਾਕੇ ਲੈਣ ਆਏ ਆ ਤੇ ਸਾਨੂੰ মিডিਆ ਦੇ ਕੇ ਭੱਜੇ ਗਏ। ਭਾਜੀ ਮੇਰੀ ਗਾ ਉਹੀ ਤਾਂ ਗੱਲ ਆ ਭਾਜੀ ਦੇ ਪਟਾਕੇ ਲੈਣ ਆਏ ਆ ਬਾਕੀ ਵੀ ਕਸਟਮਰ ਆਏ ਤੁਸੀਂ ਪਟਾਕੇ ਲਓ ਆਪਣੀ ਫੈਮਿਲੀ ਨਾਲ ਜਾ ਕੱਲੇ ਆਏ ਹੋ ਲੈ ਕੇ ਜਾਓ ਆਪਣੇ ਫਿਰ ਤੁਸੀਂ মিডিਆ ਨੂੰ ਦੇ ਕੇ ਭੱਜ ਗਿਓ ਰਹੇ ਹੋ? ਜੀ ਉਹਨਾਂ ਦੇ ਸਵਾਲਾਂ ਦੇ ਜਵਾਬ ਦਿਓ। ਕਿਉਂ ਨਹੀਂ ਦੇ ਰਹੇ ਆਪਾਂ ਬਈ ਇਹ ਟੈਂਟ ਵਾਲੇ ਨੂੰ ਬੁਲਾਓ ਜੀ ਪਾਣੀ ਟੈਂਟ ਵਾਲੇ ਨੂੰ ਬੁਲਾਓ ਤੁਹਾਨੂੰ ਆਪੇ ਗੱਲ ਦੱਸੂ ਚਾਰ ਵਾਰ ਆ ਗਏ ਸਿਹਰ ਦਾ ਚਾਰ ਵਾਰ ਆ ਲਿਆ ਗੱਡੀ ਨੂੰ ਪਤਾ ਕਿਹੜਾ ਪਾਣੀ ਅਸੀਂ ਚਾਰ ਵਾਰੀ ਇਹਨੂੰ ਗੱਡੀ ਨੂੰ ਮਨਾ ਕਰ ਚੁੱਕੇ ਆ ਮੈਂ ਕਿਹਾ ਭਰਾਵਾ ਤੂੰ ਨਾ ਇੱਥੇ ਆ ਬੀਏ ਵਿਵਾਦ ਵਾਲਾ ਕੰਮ ਆ ਜਿਹੜੀ ਦੁਕਾਨਾਂ ਪਾਸ ਹੋਈਆਂ ਉਹ ਲੱਗੀਆਂ ਮੈਂ ਕਹੇ ਨਜਾਇਜ਼ ਲੱਗ ਰਹੀ ਮੈਂ ਪਾਜੀ ਰਿਕੁਐਸਟ ਤੱਕ ਕੀਤੀ ਆ ਤੁਹਾਡੇ ਵੱਲੋਂ ਕੀ ਕੀਤਾ ਜਾਊਗਾ ਪਾਜੀ ਗੱਲ ਸੁਣੋ ਤੁਹਾਡੇ ਸਾਹਮਣੇ ਤੁਸੀਂ ਮੀਡੀਆ ਵਾਲੇ ਆਏ ਤੁਸੀਂ ਉਹਨਾਂ ਨੂੰ ਸਵਾਲ ਪੁੱਛੇ ਦੇਖਿਆ ਤੁਹਾਡੇ ਸਾਹਮਣੇ ਕੋਈ ਖੜਾ ਨਜ਼ਰ ਆਇਆ ਪਾਜੀ ਜੇ ਗਲਤ ਬੰਦਾ ਉਹੀ ਪਰ ਜੁਨਾ ਮਾਰਕੀਟ ਵਾਲਿਆਂ ਦਾ ਜਿਹੜਾ ਹੈਗਾ ਸੀ ਸਾਰੇ ਮਾਰਕੀਟ ਵਾਲੇ ਖੜੇ ਆ ਨਾ ਪਾਜੀ ਜੇ ਅਸੀਂ ਸੱਚੇ ਆ ਤਾਂ ਹੀ ਆ ਜਿਹੜੇ ਇਹਨਾਂ ਨੇ ਪਹਿਲਾਂ ਹੱਥ ਜੋੜੇ ਆ ਉਹਨਾਂ ਦੇ ਪਾਜੀ ਮੈਂ ਹੱਥ ਜੋੜ ਕੇ ਕਿਹਾ ਮੈਂ ਕਹਾਂ ਪਾਜੀ ਆਪਾਂ ਦੁਕਾਨਾਂ 4 ਦਿਨ ਲੈਣੀਆਂ ਮੈਂ ਕਹਾਂ ਆਪਾਂ ਸ ਤੁਸੀਂ ਇਹੋ ਜਿਹਾ ਕੰਮ ਨਾ ਕਰੋ ਭਾਜੀ ਵੀ ਤੁਹਾਡੇ ਅੱਗੇ ਬੇਨਤੀ ਆ ਤੱਕਾ ਨਾ ਕਰੋ ਭਰਾ ਬਣ ਕੇ ਪਰ ਇਹ ਮੇਰੀ ਇੱਕ ਨਹੀਂ ਮੰਨੀ ਇਹਨਾਂ ਨੇ ਕੋਈ ਗੱਲ ਕਹਿਣੀ ਹੈ ਇਹਨਾਂ ਦੀ ਵੀ ਦੁਕਾਨਾਂ ਤਾਂ ਲੱਗਣੀਆਂ ਭਾਈ ਮੌਕੇ ਤੋਂ ਸਾਰੇ ਚਲੇ ਗਏ ਆ ਹਾਂਜੀ ਇਹਨਾਂ ਨੂੰ ਵੀ ਇੱਥੇ ਨਾਜਾਇਜ਼ ਜਿਹੜੀ ਹੈ ਖੋਲੀ ਜਾ ਰਹੀ ਸੀ ਜਿਸ ਭਾਜੀ ਉਹਨਾਂ ਨੂੰ ਸਾਰਾ ਕੁਝ ਪਤਾ ਮੈਂ ਕੀ ਦਸਾਂ ਉਹ ਕੀ ਕਹਿ ਰਹੇ ਹੋ ਪੁਲਿਸ ਪ੍ਰਸ਼ਾਸਨ ਵਾਲੋ ਸਾਨੂੰ ਕੋਈ ਜਵਾਬ ਨਹੀਂ ਦੇ ਰਹੇ ਜੀ ਜਵਾਬ ਹੀ ਨਹੀਂ ਦੇ ਰਹੇ ਕੋਈ ਜਵਾਬ ਨਹੀਂ ਮੌਕਾ ਦੇਖਣ ਵੀ ਕੋਈ ਨਹੀਂ ਆਇਆ ਕੋਈ ਜਵਾਬ ਨਹੀਂ ਤੁਹਾਡੇ ਭਾਜੀ ਦੇਖ ਲਓ ਤੁਹਾਡੇ ਸਾਹਮਣੇ ਠੀਕ ਹੈ ਕੀ ਮੰਗ ਕੀ ਕਰਦੇ ਹੋ ਉਹ ਵੀ ਕਿਦਾਂ ਭਾਜੀ ਨਾ ਤਾਂ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਸਾਲ ਨਾ ਸਾਡੀ ਉਹਨਾਂ ਨਾਲ ਲੜਾਈਆ ਨਾ ਕਿਸੇ ਮਹਿਕਮੇ ਨਾਲ ਲੜਾਈਆ ਆਪਾਂ ਤਾਂ ਇੱਕ ਗੱਲ ਕਹਿੰਦੇ ਆ ਵੀ ਸਾਡੇ ਨਾਲ ਨਜਾਇਜ਼ ਨਾ ਕੀਤੀ ਜਾਵੇ ਬਸ ਠੀਕ ਠੀਕ ਅੱਛਾ ਜਿਹੜਾ ਧਰਨਾ ਲਗਾਇਆ ਕੀ ਕਾਰਨ ਕੀ ਹੈ ਜੀ ਕਾਰਨ ਇਹੀ ਹੈ ਜੀ ਦੇਖੋ ਇੱਥੇ ਨੋ ਦੁਕਾਨਾਂ ਲਾੜੋ ਜਾਂ ਨੋ ਦੇ ਡਰਾ ਨਿਕਲੇ ਆ ਲੇਕਿਨ ਇੱਕ ਸ਼ਖਸ ਤਾਂ ਕੋਈ ਕਹਿੰਦਾ ਵੀ ਅਸੀਂ 10ਵੀਂ ਵੀ ਲਗਾਵਾਂਗੇ ਉਹ ਦੁਕਾਨ ਪੂਰੀ ਲਗਾਤੀ ਹੈ ਲੇਕਿਨ ਪਤਾ ਨਹੀਂ ਕਿੰਦੀ ਸ਼ਾਇਦ ਲਗਾਈ ਸਮਝ ਨਹੀਂ ਆ ਰਿਹਾ ਅਲਾਉਡ ਨੋ ਡੀਸੀ ਉਹ ਨੋ ਦੁਕਾਨਾਂ ਡਰਾ ਕੱਢ ਗਿਆ ਹਰ ਸਾਲ ਨੋ ਦੁਕਾਨਾਂ ਹੀ ਲੱਗਦੀਆਂ ਹਨ ਲੇਕਿਨ ਇਸ ਸਾਲ ਪਤਾ ਨਹੀਂ ਕਿੰਦੀ ਸ਼ਾਇਦ ਦੇ ਉੱਪਰ ਵੀ 10 ਦੁਕਾਨਾਂ ਲੱਗ ਰਹੀਆਂ ਇਹ ਸਾਨੂੰ ਸਮਝ ਨਹੀਂ ਆ ਰਿਹਾ ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਇਹਦਾ ਹੱਲ ਕੀਤਾ ਜਾਵੇ ਵੀ 10ਵੀਂ ਦੁਕਾਨ ਨੂੰ ਰੋਕਿਆ ਜਾਵੇ ਪਹਿਲਾਂ ਜੇ ਅਗਰ ਤੁਹਾਡੀ ਨਾ ਕਾਰਵਾਈ ਹੋਈ ਤੇ ਇਦਾਂ ਹੀ ਧਰਨਾ ਜਾਰੀ ਰਹੂਗਾ ਫਿਰ ਧਰਨਾ ਜਾਰੀ ਰਹੇਗਾ ਹੋਰ ਕੀ ਕਰਾਂਗੇ ਕੋਈ ਕੋਈ ਹਾਲ ਹੀ ਨਹੀਂ ਸਾਡੇ ਕੋਲ ਦਾ ਪਰਮਿਸ਼ਨ ਹੈਗੀ ਆ ਉਹ ਕਹਿੰਦੇ ਸਾਡੇ ਕੋਲ ਪਰਮਿਸ਼ਨ ਹੈ ਪਰ ਡੀਸੀ ਸਾਹਿਬ ਨੇ ਨੋ ਦੁਕਾਨਾਂ ਲੜਕਦੇ ਆਂ ਦੱਸੋ ਪਰਮਿਸ਼ਨ ਮੈਲੇ ਨਹੀਂ ਦੇ ਸਕਦੀ ਪਰਮਿਸ਼ਨ ਤੇ ਹੈ ਹੀ ਨਹੀਂ ਦਿਖਾਨਗੇ ਤੁਸੀਂ ਸਰ ਜਦ ਹੈ ਹੀ ਨਹੀਂ ਹੈ ਕੋਈ ਹੋएगी ਤਾਂ ਦਿਖਾਨਗੇ ਹੈਗੀ ਤਾਂ ਦਿਖਾਈ ਨਹੀਂ ਨਹੀਂ ਹੈ ਨਹੀਂ ਕਿਦਾ ਗੇ ਰਹੇ ਨੇ ਕਿ ਸਾਡੇ ਕੋਲ ਪਰਮਿਸ਼ਨ ਹੈਗੀ ਸਰ ਪਤਾ ਹੀ ਨਹੀਂ ਕਿੰਦੀ ਸ਼ਾਇਦ ਸਾਨੂੰ ਨਹੀਂ ਸਮਝ ਆ ਰਹੀ ਇਹ ਕੀ ਸਾਨੂੰ ਵੀ ਕਿਸ ਕਰ ਰਹੇ ਕੰਪਨੀ ਹੈ ਪਤਾ ਨਹੀਂ ਕੋਈ ਮਾਰਕੀਟ ਵਾਲੇ ਕਹਿੰਦੇ ਸੀ ਕਿ ਅਸੀਂ ਐਸਐਸ ਨੂੰ ਫੋਨ ਕੀਤਾ ਹੈ ਲੇਕਿਨ ਕਿਸੇ ਨੇ ਫੋਨ ਅਟੈਂਡ ਨਹੀਂ ਕੀਤਾ ਨੱਕ ਜਾਏਗੇ ਨਹੀਂ ਮੋਕੇ ਤੇ ਕੋਈ ਨਹੀਂ ਪੁੱਛਿਆ ਅਜੇ ਤੱਕ ਕੋਈ ਨਹੀਂ ਪੁੱਛਿਆ ਕੋਈ ਪ੍ਰਸ਼ਾਸਨ ਵੀ ਨਹੀਂ ਆਇਆ ਕੋਈ ਨਹੀਂ ਪੁੱਛਿਆ ਇਸ ਮੋਕੇ ਤੇ ਕੋਈ ਨਹੀਂ ਪੁੱਛਿਆ ਠੀਕ